ਸਾਊਥ ਅਫਰੀਕਾ ਨੇ ਆਪਣੇ ਤੌਰ ਦੇ ਉੱਤੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ 'ਚ ਕੇਸ ਲਿਆਂਦਾ ਕਿ ਵੀ ਜੋ ਕੁਝ ਨੇਤਨਯਾਹੂ ਕਰ ਰਿਹਾ ਹੈ ਔਰ ਜੋ ਹਮਾਸ ਵਾਲਿਆਂ ਨੇ ਕੀਤਾ ਹੈ, ਇਹ ਕ੍ਰਾਈਮ ਹੈ, ਇੰਟਰਨੈਸ਼ਨਲ ਕ੍ਰਾਈਮ ਹੈ, ਕ੍ਰਿਮੀਨਲਸ ਨੇ, ਵਾਰ ਕ੍ਰਿਮੀਨਲਸ ਨੇ ਔਰ ਇਹਨਾਂ ਦੇ ਉੱਤੇ ਟ੍ਰਾਇਲ ਹੋਣਾ ਚਾਹੀਦਾ, ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਇਸ ਦੇ ਉੱਤੇ ਉਹਨੇ ਹਮਾਸ ਦੇ ਲੀਡਰਾਂ ਨੂੰ ਵੀ ਔਰ ਨੇਤਨਯਾਹੂ ਨੂੰ ਵੀ ਜਿਹੜਾ ਵਾਰ ਕ੍ਰਿਮੀਨਲ ਐਲਾਨਿਆ। ਇਜ਼ਰਾਈਲ ਨੇ ਜਿਹੜਾ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਡੈਮੇਜ ਨੂੰ, ਔਰ ਉਹਨੇ ਕਿਹਾ ਜੀ ਕਿ ਇਹ ਕਹਿਣਾ ਇਵੇਂ ਹੀ ਹੈ ਜਿਵੇਂ ਹਮਾਸ ਨੂੰ ਹੀਰੋ ਬਣਾਉਣਾ। ਅਮਰੀਕਾ ਫਿਰ ਜਿਹੜਾ ਨੇਤਨਯਾਹੂ ਦੇ ਪਿੱਛੇ ਮਜ਼ਬੂਤੀ ਨਾਲ ਖੜ ਗਿਆ ਇਸ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਮਾਮਲੇ 'ਚ ਵੀ। ਸੋ ਨੇਤਨਯਾਹੂ ਐਕਸਪੋਜ਼ ਤਾਂ ਹੋਇਆ, ਲੇਕਿਨ ਨੇਤਨਯਾਹੂ ਨੇ ਰੌਲਾ ਪਾਇਆ ਜੀ ਇਹ ਸਭ ਤੋਂ ਵੱਡਾ ਜਿਹੜਾ ਹੈ ਇਹ ਸੈਮਿਟਿਜ਼ਮ ਦੇ ਉੱਤੇ ਹਮਲਾ ਹੈ, ਐਂਟਾਈ ਸੈਮਿਟਿਕ ਹੈ, ਇਹ ਉਹ। Ireland, Spain ਔਰ ਨਾਰਵੇ ਨੇ ਫਾਰਮਲੀ ਜਿਹੜਾ ਉਹ ਫਲਸਤੀਨ ਨੂੰ ਐਜ਼ ਏ ਮੁਲਕ ਰੈਕਗਨਾਈਜ਼ ਕਰ ਲਿਆ। 193 ਚੋਂ 143 ਮੁਲਕਾਂ ਨੇ ਮਤਾ ਪੇਸ਼ ਕੀਤਾ ਕਿ ਵੀ ਫਲਸਤੀਨ ਨੂੰ ਯੂਐਨ ਦੀ ਮੈਂਬਰਸ਼ਿਪ ਦਿਓ। ਹਾਲਾਂ ਉਹਦੇ ਕੋਲ ਅਬਜ਼ਰਵਰ ਸਟੇਟਸ ਹੈ, ਪਰ ਕਿਉਂਕਿ ਸਿਕਿਉਰਿਟੀ ਕੌਂਸਲ ਚ ਅਮਰੀਕਾ ਉਹਨੂੰ ਵੀਟੋ ਕਰ ਦਿੰਦਾ। ਸੋ 143 ਦੇ ਨਾਲ ਜੇ ਤਿੰਨ ਹੋਰ ਸ਼ਾਮਲ ਹੋ ਗਏ, Spain, ਨਾਰਵੇ ਔਰ Ireland, ਤੇ ਕੋਈ ਫਰਕ ਨਹੀਂ ਪੈਣ ਵਾਲਾ।
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਅਤੇ ਹਮਾਸ ਦੇ ਮੁੱਖ ਲੀਡਰਾਂ ਨੂੰ ਵਾਰ ਕ੍ਰਿਮੀਨਲ ਦੱਸਿਆ ਹੈ ਅਤੇ ਇਹਨਾਂ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰਨ ਲਈ ਕਿਹਾ ਹੈ। ਸੋ ਦੂਸਰੇ ਪਾਸੇ Ireland, Spain ਅਤੇ ਨੋਰਵੇ ਨੇ ਇੱਕ ਅੱਡ ਫਲਸਤੀਨ ਨੂੰ ਮੁਲਕ ਵਜੋਂ ਮਾਨਤਾ ਦਿੱਤੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਵੇਲੇ ਵੀ ਜਿੱਥੇ ਇੱਕ ਪਾਸੇ ਯੂਕਰੇਨ ਦਾ ਮੁੱਦਾ ਉਸੇ ਤਰ੍ਹਾਂ ਹੀ ਫਸਿਆ ਹੋਇਆ ਹੈ ਔਰ ਰਸ਼ੀਆ ਜਿਹੜਾ ਉਹ ਕਾਫੀ ਐਡਵਾਂਸ ਵੀ ਕਰ ਰਿਹਾ ਹੈ, ਨੁਕਸਾਨ ਵੀ ਕਰ ਰਿਹਾ ਹੈ। ਜਰਮਨ ਦੇ ਇੱਕ ਮਿਨਿਸਟਰ ਨੇ ਕਿਹਾ ਵੀ ਰਸ਼ੀਆ ਜਿਹੜਾ ਉਹ ਐਡਵਾਂਸ ਕਰ ਰਿਹਾ ਹੈ। ਹਾਲਾਂ ਗਰਾਊਂਡ ਦੇ ਉੱਤੇ ਕੀ ਚੱਲ ਰਿਹਾ ਹੈ, ਸਾਡੇ ਕੋਲ ਦੋਵੇਂ ਹੀ ਸੋਰਸ ਜਿਹੜੇ ਨੇ ਫਾਰ ਔਰ ਅਗੇਂਸਟ ਵਾਲੇ ਨਹੀਂ ਨੇ। ਅਸੀਂ ਉਹੀ ਜੋ ਇਹਨਾਂ ਦੀਆਂ ਵੈਸਟਰਨ ਨਿਊਜ਼ ਏਜੰਸੀਜ਼ ਕੱਢਦੀਆਂ ਨੇ ਖਬਰ, ਉਹੀ ਸਾਡੇ ਸਾਹਮਣੇ ਹੈ। ਪਰ ਇੱਕ ਗੱਲ ਜਿਹੜੀ ਮਿਡਲ ਈਸਟ ਦੇ ਬਾਰੇ ਬੜੀ ਸਪਸ਼ਟਤਾ ਦੇ ਨਾਲ ਹੈ ਕਿ ਜਿਹੜਾ ਜੋ ਕੁਝ 7 ਅਕਤੂਬਰ ਤੋਂ ਜਦੋਂ ਹਮਾਸ ਨੇ ਇਜ਼ਰਾਈਲ ਦੇ ਉੱਤੇ ਧਾਵਾ ਬੋਲਿਆ, 300 ਤੋਂ ਜ਼ਿਆਦਾ ਨੂੰ ਮਾਰਿਆ, 200 ਤੋਂ ਜ਼ਿਆਦਾ ਜਿਹੜੇ ਨੇ ਕਿਡਨੈਪ ਕੀਤੇ ਔਰ ਇਜ਼ਰਾਈਲ ਨੇ ਵਾਪਸ full scale air and ground offence ਬਰਾਬਰ ਸ਼ੁਰੂ ਕੀਤਾ, ਜਿਹਦੇ 'ਚ 40,000 ਦੇ ਕਰੀਬ ਫਲਸਤੀਨੀ ਮਾਰੇ ਗਏ ਨੇ, ਇਸ ਤੋਂ ਦੁੱਗਣੇ ਜ਼ਖਮੀ ਨੇ, 13-14 ਲੱਖ ਜਿਹੜੇ ਨੇ ਉਹ ਬੇਘਰੇ ਨੇ। ਔਰ ਈਵਨ ਜਦੋਂ ਉੱਥੋਂ ਇੱਕ ਪਿਟੀਏਬਲ ਸੀਨ ਵਾਲੀਆਂ ਪਿਕਚਰਸ ਆਉਂਦੀਆਂ ਨੇ ਕਿ ਉਹ ਪਤੀਲੇ ਤੇ ਗਲਾਸ ਦੇ ਵਿਚਾਰੇ ਲੈ ਕੇ ਲਾਈਨ 'ਚ ਲੱਗੇ ਹੋਏ ਮਦਦ ਮੰਗ ਰਹੇ ਨੇ, ਤੇ ਉਹ ਇੱਕ ਉਦਾਸ ਕਰਨ ਵਾਲਾ ਦ੍ਰਿਸ਼ ਹੁੰਦਾ ਹੈ। ਔਰ ਇਹ ਫੁੱਲ ਕੈਮਰਿਆਂ ਦੀ ਬਲੇਅਰ 'ਚ ਹੋ ਰਿਹਾ।
ਨਸਲਕੁਸ਼ੀ ਤਾਂ ਹਿਟਲਰ ਨੇ ਵੀ ਕੀਤੀ, ਮੁਸੋਲਿਨੀ ਨੇ ਵੀ ਕੀਤੀ, ਪਰ ਉਹਦਾ ਬਹੁਤ ਬਾਅਦ ਚ ਪਤਾ ਲੱਗਾ ਜਦੋਂ ਜਾ ਕੇ ਫੌਜਾਂ ਉੱਥੇ ਪਹੁੰਚੀਆਂ ਯੂਰਪ ਦੀਆਂ, ਅਮਰੀਕਾ ਦੀਆਂ, ਫਿਰ ਹੋਇਆ ਕਿ ਆਸਟ ਵਿੱਚ ਕੀ ਹੋਇਆ, ਵਾਰਸਾ 'ਚ ਕੀ ਹੋਇਆ, ਫਲਾਣੀ ਥਾਂ ਕੀ ਹੋਇਆ। ਲੇਕਿਨ ਅੱਜ ਤੱਕ ਕੈਮਰਿਆਂ ਦੇ ਸਾਹਮਣੇ ਖਬਰਾਂ ਆ ਰਹੀਆਂ ਨੇ ਔਰ ਇਸ ਦੇ ਉੱਤੇ ਅਸੀਂ ਇਸ ਗੱਲ ਦੀ ਇਹਨੂੰ ਇੱਕ ਆਫਰੀਨ ਕਹਿੰਦੇ ਹਾਂ ਕਿ ਜਿਵੇਂ ਅਮਰੀਕਨ ਯੂਨੀਵਰਸਿਟੀਜ਼, ਯੂਰਪ ਦੇ ਵਿੱਚ ਸਟੂਡੈਂਟਸ ਔਰ ਜਿਹੜੇ ਜਸਟਿਸ ਲਵਿੰਗ ਲੋਕ ਨੇ, ਉਹ ਬਾਹਰ ਨਿਕਲੇ, ਯੂਨੀਵਰਸਿਟੀਆਂ 'ਚ ਉਹਨਾਂ ਨੇ ਅਰੈਸਟ ਦਿੱਤੀ, ਅਜੇ ਵੀ ਕਈ ਕੈਂਪਸਾਂ 'ਚ ਬੈਠੇ ਨੇ ਔਰ ਉਹਨਾਂ ਨੇ ਹਕੂਮਤਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਭਾਈ ਇਹਦਾ ਮਤਲਬ ਇਹ ਨਹੀਂ ਹੈ। ਔਰ ਹਾਲਾਂਕਿ ਜਿਹੜੇ ਉਹਨਾਂ ਚੋਂ ਮੈਜੋਰਿਟੀ ਨੇ ਉਹ ਤਾਂ ਕ੍ਰਿਸਚੀਅਨ ਨੇ, ਗੋਰੇ ਨੇ ਜਾਂ ਜਿਹੜੇ ਨੇ ਨਾਨ ਬਲੀਵਰ ਨੇ, ਪਰ ਉਹਨਾਂ ਨੂੰ ਲੱਗਦਾ ਵੀ ਇਹ ਧੱਕਾ ਹੋ ਰਿਹਾ। ਔਰ ਇਸੇ ਪੀਰੀਅਡ 'ਚ ਅਸੀਂ ਸਮਝਦੇ ਹਾਂ ਕਿ ਸਾਊਥ ਅਫਰੀਕਾ ਨੇ ਵੀ ਆਪਣਾ ਮੁੱਲ ਮੋੜਤਾ ਹੈ, ਜਦੋਂ ਕਿ ਉਹਨਾਂ ਨੇ ਆਪਣੇ ਤੌਰ ਦੇ ਉੱਤੇ, ਜਦੋਂ ਕਿ 57 ਇਸਲਾਮਿਕ ਮੁਲਕਾਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਸੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ। ਹਾਲਾਂ ਅਸੀਂ ਕਿਸੇ ਦਿਨ ਡੀਟੇਲ 'ਚ ਗੱਲ ਕਰਾਂਗੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੀ। ਇਹ ਜਿਹੜੀ ਹੈ ਯੂਨਾਈਟਿਡ ਨੇਸ਼ਨਸ ਦੀ ਅੱਗੋਂ ਐਕਸਟੈਂਸ਼ਨ ਨਹੀਂ ਹੈ ਔਰ ਇਹਨੂੰ ਈਵਨ ਅਮਰੀਕਾ ਨੇ ਮਾਨਤਾ ਨਹੀਂ ਦਿੱਤੀ ਹੋਈ, ਕਿਉਂਕਿ ਪ੍ਰੈਜ਼ੀਡੈਂਟ ਕਲਿੰਟਨ ਨੇ ਤਾਂ ਕਾਹਲੀ 'ਚ ਬੋਸਨੀਅਨ ਪੀਰੀਅਡ ਵੇਲੇ ਸਾਈਨ ਤਾਂ ਕਰ ਦਿੱਤੇ ਸੀ, ਲੇਕਿਨ ਉਸ ਨੂੰ ਅਮਰੀਕਨ ਸੈਨੇਟ ਜਾਂ ਹਾਊਸ ਨੇ ਰੈਕਟੀਫਾਈ ਨਹੀਂ ਕੀਤਾ। ਇਸੇ ਤਰ੍ਹਾਂ ਰੈਟੀਫਾਈ ਉਸ ਟ੍ਰੀਟੀ ਨੂੰ ਨਹੀਂ ਕੀਤਾ। ਇਸੇ ਤਰ੍ਹਾਂ ਈਵਨ ਚਾਈਨਾ ਜਾਂ ਇੰਡੀਆ ਜਾਂ ਦੂਜੇ ਨੇ ਵੀ ਉਹਨੂੰ ਨਹੀਂ ਮੰਨਿਆ ਹੋਇਆ, ਇਜ਼ਰਾਈਲ ਨੇ ਦਸਤਖਤ ਕੀਤੇ ਹੋਏ ਨੇ। ਔਰ ਇਹ ਆਪਣੇ ਤੌਰ ਦੇ ਉੱਤੇ ਸਾਊਥ ਅਫਰੀਕਾ ਦਾ ਇੱਕ ਐਫਰਟ ਸੀ, 120 ਤੋਂ ਜ਼ਿਆਦਾ ਮੁਲਕ ਮੰਨਦੇ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੂੰ, ਇਨਕਲੂਡਿੰਗ ਇਜ਼ਰਾਈਲ, ਕਿ ਸਾਊਥ ਅਫਰੀਕਾ ਨੇ ਆਪਣੇ ਤੌਰ ਦੇ ਉੱਤੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ 'ਚ ਕੇਸ ਲਿਆਂਦਾ ਕਿ ਵੀ ਜੋ ਕੁਝ ਨੇਤਨਯਾਹੂ ਕਰ ਰਿਹਾ ਹੈ ਔਰ ਜਾਂ ਉਹ ਹਮਾਸ ਵਾਲਿਆਂ ਨੇ ਕੀਤਾ ਹੈ, ਇਹ ਕ੍ਰਾਈਮ ਹੈ, ਇੰਟਰਨੈਸ਼ਨਲ ਕ੍ਰਾਈਮ ਹੈ, ਕ੍ਰਿਮੀਨਲਸ ਨੇ, ਵਾਰ ਕ੍ਰਿਮੀਨਲਸ ਨੇ ਔਰ ਇਹਨਾਂ ਦੇ ਉੱਤੇ ਟਰਾਇਲ ਹੋਣਾ ਚਾਹੀਦਾ, ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਔਰ ਉਸ ਦੇ ਉੱਤੇ ਬੜੀ ਮਜ਼ਬੂਤੀ ਨਾਲ ਉਹਨਾਂ ਦੇ ਪਾਕਿਸਤਾਨੀ ਓਰੀਜਨ ਦਾ ਹੀ ਉਹਨਾਂ ਦਾ ਚੀਫ ਜਸਟਿਸ ਹੈ ਮਿਸਟਰ ਕਰੀਮ ਬਖਸ਼ ਜਾਂ ਕੀ ਨਾਂ ਹੈ ਉਹਨਾਂ ਦਾ, ਉਹਨਾਂ ਦੀ ਮਾਂ ਜਿਹੜੀ ਹੈ ਸਕਾਟਿਸ਼ ਸੀ ਔਰ ਉਹਨੇ ਬੜਾ ਮਜ਼ਬੂਤੀ ਦੇ ਨਾਲ ਇਹ ਆਪਣਾ ਫੈਸਲਾ, ਹਾਲਾਂ ਇਸ ਦੇ ਉੱਤੇ ਉਹਨੇ ਹਮਸ ਦੇ ਲੀਡਰਾਂ ਨੂੰ ਵੀ ਔਰ ਨੇਤਨਯਾਹੂ ਨੂੰ ਵੀ ਜਿਹੜਾ ਵਾਰ ਕ੍ਰਿਮੀਨਲ ਐਲਾਨਿਆ ਔਰ ਇਸ ਦੇ ਉੱਤੇ ਕਾਫੀ ਜਿਹੜੀ ਚਰਚਾ ਚੱਲ ਰਹੀ ਹੈ। ਇਜ਼ਰਾਈਲ ਨੇ ਜਿਹੜਾ ਹੈ ਉਹ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਡੈਮੇਜ ਨੂੰ ਔਰ ਉਹਨੇ ਕਿਹਾ ਜੀ ਕਿ ਇਹ ਕਹਿਣਾ ਇਵੇਂ ਹੀ ਹੈ ਜਿਵੇਂ ਹਮਾਸ ਨੂੰ ਹੀਰੋ ਬਣਾਉਣਾ। ਪਰ ਇਹ ਸਾਰੇ ਦੇ ਚੱਲਦੇ ਆ ਅਸੀਂ ਇਹ ਦੇਖਦੇ ਹਾਂ ਕਿ ਜਿਹੜੀ ਖਬਰ ਇਹ ਤਾਂ ਹੁਣ ਕਿਉਂਕਿ ਇਹ ਮੋਹਰ, ਕਿਉਂਕਿ ਅਮਰੀਕਾ ਫਿਰ ਜਿਹੜਾ ਨੇਤਨਯਾਹੂ ਦੇ ਪਿੱਛੇ ਮਜ਼ਬੂਤੀ ਨਾਲ ਖੜ ਗਿਆ ਇਸ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਮਾਮਲੇ 'ਚ ਵੀ। ਸੋ ਨੇਤਨਯਾਹੂ ਐਕਸਪੋਜ਼ ਤਾਂ ਹੋਇਆ ਔਰ ਲੇਕਿਨ ਨੇਤਨਯਾਹੂ ਨੇ ਰੌਲਾ ਪਾਇਆ ਜੀ ਇਹ ਸਭ ਤੋਂ ਵੱਡਾ ਜਿਹੜਾ ਹੈ ਇਹ ਸੈਮਿਟਿਜ਼ਮ ਦੇ ਉੱਤੇ ਹਮਲਾ ਹੈ, ਐਂਟਾਈ ਸੈਮਿਟਿਕ ਹੈ, ਇਹ ਉਹ। ਸੋ ਉਹਦੇ 'ਚ ਕੋਈ ਉਹਦਾ ਗਰਾਊਂਡ ਤਾਂ ਨਹੀਂ ਹੋਏਗਾ, ਲੇਕਿਨ ਅਸੀਂ ਫਿਰ ਵੀ ਇਸ ਗੱਲ ਦੀ ਤਾਰੀਫ ਕਰਦੇ ਹਾਂ ਕਿ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਘੱਟੋ ਘੱਟ ਸਪੇਡ ਨੂੰ ਸਪੇਡ ਕਹਿਣ ਦੀ ਹਿੰਮਤ ਦਿਖਾਈ ਹੈ। ਔਰ ਅੱਜ ਜਿਹੜੀ ਖਬਰ ਇੱਕ ਹੋਰ ਗਰਦਿਸ਼ ਕਰ ਰਹੀ ਹੈ ਔਰ ਇੰਟਰਨੈਸ਼ਨਲ ਮੀਡੀਆ ਦਾ ਸ਼ਿੰਗਾਰ ਬਣੀ ਹੈ ਕਿ Ireland, Spain ਔਰ ਨਾਰਵੇ ਨੇ ਫਾਰਮਲੀ ਜਿਹੜਾ ਉਹ ਫਲਸਤੀਨ ਨੂੰ ਐਜ਼ ਏ ਮੁਲਕ ਰੈਕਗਨਾਈਜ਼ ਕਰ ਲਿਆ। ਹੁਣ ਕਈਆਂ ਨੂੰ ਲੱਗੇਗਾ ਜੀ ਬਹੁਤ ਵੱਡੀ ਗੱਲ ਹੈ। ਹਾਲਾਂਕਿ ਇਹ ਵੀ ਸਿੰਬੋਲਿਕ ਹੈ, ਕਿਉਂਕਿ ਆਲਰੇਡੀ ਇਹ ਜਿਹੜਾ ਫਲਸਤੀਨ ਹੈ ਉਹ ਤਾਂ ਬਹੁਤਾ ਉਹਨਾਂ ਨੇ ਕਬਜ਼ੇ 'ਚ ਹੈਗਾ ਇਜ਼ਰਾਈਲ ਦੇ, ਵੈਸਟ ਬੈਂਕ, ਗਜ਼ਾ, ਔਰ ਜਿਹੜਾ ਗਜ਼ਾ ਦਾ ਹਿੱਸਾ ਜਿੱਥੇ ਹਮਾਸ ਦੀ ਅਥਾਰਟੀ ਸੀ, ਉਹਨੂੰ ਤਾਂ ਉਹਨਾਂ ਨੇ ਜਾਂ ਲੈਵਲ ਕਰ ਦਿੱਤਾ ਜਾਂ ਅੱਗੋਂ ਕਰ ਰਹੇ ਨੇ, ਉੱਤੇ ਕਬਜ਼ਾ ਕਰ ਰਹੇ ਨੇ। ਸੋ ਹਵਾ 'ਚ ਤਾਂ ਨਹੀਂ ਮੁਲਕ, ਪਰ ਇਹ ਕਿਉਂਕਿ ਈਸਟਰਨ ਯੂਰਪ ਦੇ ਬਹੁਤ ਸਾਰੇ ਮੁਲਕ ਤਾਂ ਪਹਿਲਾਂ ਹੀ ਜਿਹੜੇ ਰਸ਼ੀਅਨ ਬਲਾਕ ਦੇ ਨੇ, ਉਹ ਉਹਨੂੰ ਰੈਕਗਨਾਈਜ਼ ਕਰਦੇ ਨੇ ਫਲਸਤੀਨ ਨੂੰ ਐਜ਼ ਏ ਮੁਲਕ। ਔਰ ਈਵਨ 193 ਮੁਲਕ ਨੇ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ ਦੇ, ਮਈ 10 ਨੂੰ 143 ਮੁਲਕਾਂ ਨੇ ਜਿਹੜੇ ਨੇ in favour of Palestinian bid for the UN membership, ਕਿ 193 ਚੋਂ 143 ਮੁਲਕਾਂ ਨੇ ਮਤਾ ਪੇਸ਼ ਕੀਤਾ ਕਿ ਵੀ ਫਲਸਤੀਨ ਨੂੰ ਯੂਐਨ ਦੀ ਮੈਂਬਰਸ਼ਿਪ ਦਿਓ। ਹਾਲਾਂ ਉਹਦੇ ਕੋਲ ਅਬਜ਼ਰਵਰ ਸਟੇਟਸ ਹੈ, ਪਰ ਕਿਉਂਕਿ ਸਿਕਿਉਰਿਟੀ ਕੌਂਸਲ ਚ ਅਮਰੀਕਾ ਉਹਨੂੰ ਵੀਟੋ ਕਰ ਦਿੰਦਾ, ਸੋ 143 ਦੇ ਨਾਲ ਜੇ ਤਿੰਨ ਹੋਰ ਸ਼ਾਮਲ ਹੋ ਗਏ, Spain, ਨਾਰਵੇ ਔਰ Ireland, ਤੇ ਕੋਈ ਫਰਕ ਨਹੀਂ ਪੈਣ ਵਾਲਾ। ਪਰ ਇਹ ਜਿਹੜੇ ਨੇ ਵੈਸਟਰਨ ਯੂਰਪ ਦੇ ਮੁਲਕ ਨੇ, ਉਹਦੇ 'ਚ Spain ਦੀ ਵੀ ਇੱਕ ਆਪਣੀ, ਔਰ ਅਸੀਂ ਦੇਖਿਆ ਵੀ Spain ਨੇ ਤਾਂ ਇੱਕ ਹੋਰ ਡੇਅਰਿੰਗ ਐਕਸ਼ਨ 3-4 ਦਿਨ ਪਹਿਲਾਂ ਕੀਤਾ ਕਿ ਜਦੋਂ ਇੰਡੀਆ ਵੱਲੋਂ ਇੱਕ ਪੂਰਾ ਸਮੁੰਦਰੀ ਇੱਕ ਜਹਾਜ਼ ਹਥਿਆਰਾਂ ਦਾ ਭਰ ਕੇ ਈਰਾਨ ਉਹਦੇ ਚ ਇਜ਼ਰਾਈਲ ਭੇਜਿਆ ਜਾ ਰਿਹਾ ਸੀ ਤੇ Spain ਵਾਇਆ Spain ਗੁਜ਼ਰਨਾ ਸੀ, Spain ਨੇ ਉਹਨੂੰ ਰੋਕ ਕੇ ਉੱਥੇ ਹੀ ਰੋਕ ਲਿਆ, ਉਹਨੂੰ ਇਜ਼ਰਾਈਲ ਨਹੀਂ ਜਾਣ ਦਿੱਤਾ। ਸੋ ਇਹਦੇ ਤੋਂ ਇਹ ਵੀ ਸਾਬਤ ਹੋਇਆ ਵੀ ਇੰਡੀਆ ਇਕੱਲਾ ਜ਼ਬਾਨੀ ਕਲਾਮੀ ਇਜ਼ਰਾਈਲ ਦੀ ਹਮਾਇਤ ਨਹੀਂ ਯੂਐਨ ਦੇ ਵਿੱਚ ਅਦਰਵਾਈਜ਼ ਕਰਦਾ, ਕਿਵੇਂ ਈਵਨ ਜਿਹੜੇ ਮਾਰੇ ਜਾ ਰਹੇ ਨੇ ਫਲਸਤੀਨੀ, ਉਹਨਾਂ ਦੇ ਉੱਤੇ ਵੀ ਜਿਹੜੇ ਉਹ ਭਾਰਤੀ ਹਥਿਆਰ ਇਸਤੇਮਾਲ ਹੋ ਰਹੇ ਨੇ, ਹਾਲਾਂ ਅਮਰੀਕਾ ਵੀ ਹਥਿਆਰ ਦੇ ਰਿਹਾ। ਸੋ ਇਸ ਸਾਰੇ ਦੇ ਚੱਲਦਿਆਂ ਇਹ ਜਿਹੜਾ ਇਸ ਚੋਂ ਅਸੀਂ ਸਮਝਦੇ ਹਾਂ ਵੀ ਇਹ ਵੀ ਇੱਕ ਸਿੰਬੋਲਿਕ ਜੈਸਚਰ ਹੈ ਕਿ ਤਿੰਨਾਂ ਮੁਲਕਾਂ ਨੇ ਵੈਸਟਰਨ ਯੂਰਪ ਦੇ ਦਬਾਅ ਬਣਾਉਣ ਦੇ ਲਈ ਯੂਰਪ ਦੇ, ਹਾਲਾਂ ਅਮਰੀਕਾ ਨੇ ਕਿਹਾ ਕਿ ਨਹੀਂ ਨਹੀਂ ਨਹੀਂ, ਅਸੀਂ ਚਾਹੁੰਦੇ ਹਾਂ ਜੀ ਨੈਗੋਸ਼ੀਏਟਡ ਪੀਸ ਹੋਏ ਔਰ ਨੈਗੋਸ਼ੀਏਟਡ ਮੁਲਕ ਬਣਨ, ਜਾਂ ਕਿਹਨੇ ਰੋਕਿਆ ਹੋਇਆ ਤੁਹਾਨੂੰ? ਮੈਂ ਸਮਝਦਾ ਵੀ ਇਸ ਮਾਮਲੇ 'ਚ ਹਾਲਾਂ ਅਮਰੀਕਾ ਸਾਡਾ ਮੁਲਕ ਹੈ, ਅਸੀਂ ਫਿਊਚਰ ਦੇ ਵਿੱਚ ਵੀ ਅਮਰੀਕਾ ਦੀ ਵੈਲਬੀਇੰਗ ਔਰ ਉਸ ਦੀ ਪ੍ਰੋਸਪੈਰਿਟੀ, ਖੁਸ਼ਹਾਲੀ ਦੇ ਹਮੇਸ਼ਾ ਹੀ ਤਲਬਗਾਰ ਹੈ, ਲੇਕਿਨ ਇਸ ਮਾਮਲੇ ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਦੀਆਂ ਜਿਹੜੀਆਂ ਵੱਡੀਆਂ ਫੇਲਿਅਰਸ ਨੇ, ਹੋਏਗਾ ਕਿ ਬਈ ਕਿਵੇਂ ਉਹ ਨੇਤਨਯਾਹੂ, ਬਿਲਕੁਲ ਨਾਜ਼ੀ ਦਾ ਬੱਚਾ ਜਿਹੜਾ, ਉਹ ਅਮਰੀਕਾ ਨੂੰ ਬਲੈਕਮੇਲ ਕਰ ਰਿਹਾ, ਜਾਂ ਅਮਰੀਕਾ ਨੇ ਹੀ ਜਿਹੜਾ ਉਹਨਾਂ ਦਾ ਕੋਈ ਇੰਟਰਸਟ ਹੀ ਨਹੀਂ ਹੈ, ਜਾਂ ਉਹ ਫਸੇ ਹੋਏ ਨੇ, ਇੱਕ ਪਾਸੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਵੀ ਹੈ, ਤਾਂ ਥੋੜੀ ਬਹੁਤ ਘੂਰੀ ਵੱਟਦੇ ਨੇ, ਫਿਰ ਵਾਪਸ ਉਹੀ ਹੁੰਦਾ, ਉਹ ਉਹਦੇ ਕਹਿਣ ਵਾਂਗੂ ਇੱਕ ਨੌਕਰ ਦੇ, ਜੀ ਮੇਰੀ ਤਨਖਾਹ ਵਧਾ ਦਿਓ, ਵਧਾ ਦਿਓ, ਨਹੀਂ ਤੇ ਮਾਰ ਕਿਹਾ ਨਹੀਂ ਤੇ ਫਿਰ ਕੀ ਜੀ ਮੈਂ ਉਸੇ ਤਨਖਾਹ ਤੇ ਕੰਮ ਕਰਦਾ ਰਵਾਂਗਾ। ਸੋ ਅਮਰੀਕਾ ਨੇ ਕੋਈ ਜਿਹੜਾ ਇਸ ਦੇ ਉੱਤੇ ਕੋਈ ਬੋਲਡ ਲਾਈਨ ਨਹੀਂ ਲਈ ਹੈ। ਸੋ ਅਸੀਂ ਇਹ ਸਮਝਦੇ ਹਾਂ ਕਿ ਵੀ ਸਾਡਾ ਦਿਲ ਜਿੱਥੇ ਅਸੀਂ ਕੰਡੈਮ ਕਰਦੇ ਹਾਂ ਹਮਾਸ ਨੂੰ ਵੀ, ਜੋ ਉਹਨਾਂ ਨੇ ਕੰਮ ਕੀਤਾ, ਹਮਲਾ ਜਾਂ ਕਿਡਨੈਪਿੰਗ ਜਾਂ ਕਿਲਿੰਗ, ਪਰ ਜਿਸ ਹੱਦ ਤੱਕ ਇਹ ਨੇਤਨਯਾਹੂ ਚਲਾ ਗਿਆ ਔਰ ਖਾਸ ਤੌਰ ਤੇ ਇਹ ਪੁਤਿਨ, ਨੇਤਨਯਾਹੂ ਔਰ ਮੋਦੀ, ਇਹਨਾਂ ਦਾ ਸਿੱਖਾਂ ਦੇ ਇਸ਼ੂ ਦੇ ਉੱਤੇ ਵੀ ਜਿਸ ਕਿਸਮ ਦਾ ਸਟੈਂਡ ਹੈ, ਉਸ ਤੋਂ ਅਸੀਂ ਇਹ ਸਮਝਦੇ ਹਾਂ ਕਿ ਵੀ ਸਾਨੂੰ ਅਲਟੀਮੇਟਲੀ ਹੱਕ, ਸੱਚ, ਇਨਸਾਫ ਦੇ ਨਾਲ ਖਲੋਣਾ ਬਣਦਾ ਹੈ ਔਰ ਅਸੀਂ Ireland, Spain, ਨਾਰਵੇ, ਭਾਵੇਂ ਸਿੰਬੋਲਿਕ ਸਟੈਪ ਹੀ ਹੈ, ਉਹਨਾਂ ਦੇ ਕਰੇਜ ਦੀ ਵੀ ਦਾਦ ਦਿੰਦੇ ਹਾਂ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.